Doctor J S Gill, M D electro homeopathy medicine. ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗਾ ਕਿ ਕੈਂਸਰ ਰੋਗ ਕੀ ਹੁੰਦਾ ਹੈ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ, ਕੈਂਸਰ ਰੋਗ ਅੱਜ ਸਮਾਜ ਦੇ ਵਿੱਚ ਬਹੁਤ ਹੀ ਭਿਆਨਕ ਰੂਪ ਧਾਰਨ ਕਰਦਾ ਜਾ ਰਿਹਾ ਹੈ ਤੇ ਜਿਹਦੇ ਨਾਲ ਬਹੁਤ ਸਾਰੇ ਘਰ ਬਰਬਾਦ ਹੋ ਜਾਂਦੇ ਹਨ ਤੇ ਇਲਾਜ ਸਹੀ ਤਰੀਕੇ ਨਾਲ ਨਹੀਂ ਹੁੰਦਾ। ਤੇ ਗੱਲ ਕਰਾਂਗੇ ਕਿ ਕੈਂਸਰ ਹੈ ਕੀ। ਕੈਂਸਰ ਇੱਕ ਬਹੁਤ ਹੀ ਭਿਆਨਕ ਟਿਊਮਰ ਟਾਈਪ ਫੋੜਾ ਹੁੰਦਾ ਹੈ, ਜਿਸ ਦਾ ਸਰੀਰ ਜੋ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੁੰਦਾ ਹੋਇਆ ਸਾਡੇ ਸਾਰੇ ਸਰੀਰ 'ਤੇ ਉਹਦਾ ਅਸਰ ਹੁੰਦਾ ਹੈ, ਸੰਬੰਧ ਰੱਖਦਾ ਹੈ, ਜਾਂ ਕਹਿਣ ਦਾ ਭਾਵ ਹੈ ਕਿ ਸਾਰੇ ਸਾਰੀ ਬੋਡੀ 'ਤੇ ਉਸ ਦਾ ਪ੍ਰਭਾਵ ਪੈਂਦਾ ਹੈ। ਜਦੋਂ ਕਿਸੇ ਕਾਰਨ ਸਾਡੇ ਰਕਤ ਅਤੇ ਰਸ ਦੂਸ਼ਿਤ ਹੋ ਜਾਂਦੇ ਹਨ ਅਤੇ ਜਾਂ ਗੰਦੇ ਹੋ ਜਾਂਦੇ ਹਨ, ਤਾਂ ਉਹ ਸਾਡੇ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਸੈੱਲਾਂ ਦੀ ਬਰਬਾਦੀ ਸ਼ੁਰੂ ਕਰ ਦਿੰਦੇ ਹਨ, ਜੋ ਕਿ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਉਹ ਵਿਸ਼ ਵਾਲੇ ਸੈੱਲ ਪੈਦਾ ਨਹੀਂ ਹੁੰਦੇ ਅਤੇ ਉਹ ਕੋਈ ਜ਼ਿਆਦਾ ਉਹਦੇ ਵਿੱਚ ਜ਼ਹਿਰੀਲਾ ਮਾਦਾ ਇਕੱਠਾ ਨਹੀਂ ਹੁੰਦਾ, ਪਰ ਹੌਲੀ ਹੌਲੀ ਮਰੀਜ਼ ਦੀ ਲਾਪਰਵਾਹੀ ਅਤੇ ਗਲਤ ਇਲਾਜ ਦੇ ਨਾਲ ਗਲਤ ਇਲਾ ਇਲਾਜ ਦੇ ਕਾਰਨ ਇਹ ਮੈਲਿਗਨੈਂਟ ਹੋ ਜਾਂਦੇ ਹਨ, ਜਿਹਨੂੰ ਅਸੀਂ ਕੈਂਸਰ ਕਹਿੰਦੇ ਹਾਂ। ਅਤੇ ਇਹ ਕਈ ਤਰ੍ਹਾਂ ਦਾ ਛੋਟਾ ਵੱਡਾ ਹੋ ਸਕਦਾ ਹੈ। ਇਹਦੇ ਵਿੱਚ ਸਾਡੇ ਸਰੀਰ ਦੇ ਅੰਦਰ ਇਹ ਛੋਟੇ ਛੋਟੇ ਜਿਹੜੇ ਸੈੱਲ ਹੈਗੇ ਆ, ਉਹ ਵਿਸ਼ ਵਾਲੇ ਜਾਂ ਅਸੀਂ ਕਹਿੰਦੇ ਜ਼ਹਿਰੀਲੇ ਸੈੱਲ ਜਿਹੜੇ ਆ, ਉਹ ਪੈਦਾ ਹੋਣ ਲੱਗ ਜਾਂਦੇ ਹਨ, ਜਿਨ੍ਹਾਂ ਦੀ ਇੱਕ ਜਾਲੀ ਜਿਹੀ ਬਣ ਜਾਂਦੀ ਹੈ। ਇਹ ਕਈ ਤਰ੍ਹਾਂ ਦੀ ਛੋਟੀ ਵੱਡੀ ਹੋ ਸਕਦੀ ਹੈ ਅਤੇ ਇਸ ਜਾਲੀ ਦੇ ਖਾਨਿਆਂ ਦੇ ਵਿੱਚ ਗੋਲ ਅਤੇ ਅੰਡਾਕਾਰ ਛੋਟੇ ਛੋਟੇ ਦਾਣੇ ਦਿਖਦੇ ਹਨ, ਜਿਨ੍ਹਾਂ ਨੂੰ ਅਸੀਂ ਨਿਊਕਲੀ ਕਹਿੰਦੇ ਹਾਂ। ਇਹ ਗਿਣਤੀ ਦੇ ਵਿੱਚ ਵੱਧਦੇ ਹੀ ਜਾਂਦੇ ਹਨ ਅਤੇ ਸਰੀਰ ਦੇ ਉਸ ਹਿੱਸੇ ਦੇ ਵਿੱਚ ਜਿੱਥੇ ਇਹ ਪੈਦਾ ਹੋਏ ਹਨ ਅਤੇ ਹੌਲੀ ਹੌਲੀ ਇਹਦੀ ਜਿਹੜੀ ਉਹ ਗਰੋਥ, ਜਿਹੜੀ ਇਹ ਦਾਣੇ ਜੇ ਗਿਣਤੀ ਦੇ ਵਿੱਚ ਜ਼ਿਆਦਾ ਵਧਣ ਦੇ ਨਾਲ ਇੱਕ ਉੱਥੇ ਗਰੋਥ ਪੈਦਾ ਹੋ ਜਾਂਦੀ ਹੈ ਅਤੇ ਜਾਂ ਫਿਰ ਰਸੌਲੀ ਟਾਈਪ ਗਰੋਥ ਡਿਵੈਲਪ ਹੋ ਜਾਂਦੀ ਹੈ, ਜਾਂ ਫਿਰ ਇੱਕ ਬਹੁਤ ਹੀ ਜ਼ਹਿਰੀਲੀ ਤਰ੍ਹਾਂ ਦਾ ਇੱਕ ਫੋੜਾ ਬਣ ਜਾਂਦਾ ਹੈ। ਅਤੇ ਹਰੇਕ ਇਲਾਜ ਪ੍ਰਣਾਲੀ ਦੇ ਵਿੱਚ ਇਹਨੂੰ ਠੀਕ ਕਰਨ ਵਾਸਤੇ ਬੜੇ ਉਪਾਅ ਜਿਹੜੇ ਹੈਗੇ ਆ ਉਹ ਲੱਭੇ ਜਾ ਰਹੇ ਹਨ ਤੇ ਹਰ ਆਏ ਦਿਨ ਇਸ 'ਤੇ ਖੋਜ ਹੁੰਦੀ ਰਹਿੰਦੀ ਹੈ, ਜੋ ਕਿ ਅੰਤ ਦੇ ਵਿੱਚ ਅਸਫਲ ਸਿੱਧ ਹੁੰਦੀ ਹੈ, ਕਿਉਂਕਿ ਕਿਸੇ ਵੀ ਚਿਕਿਤਸਾ ਪ੍ਰਣਾਲੀ ਦੇ ਵਿੱਚ ਰਸ ਰਕਤ ਅਤੇ ਰਸ ਨੂੰ ਸ਼ੁੱਧ ਕਰਨ ਵਾਸਤੇ ਕੋਈ ਵੀ ਦਵਾਈਆਂ ਨਾ ਹੁਣ ਤੱਕ ਨਾ ਪਹਿਲਾਂ ਸੀਗੀਆਂ ਸੀ ਅਤੇ ਨਾ ਹੁਣ ਤੱਕ ਹਨ। ਇਸ ਲਈ ਇਹ ਹੁਣ ਵੀ ਰੋਗ ਜਿਹੜਾ ਹੈਗਾ ਇਹ ਅਸਾਧ ਹੀ ਮੰਨਿਆ ਜਾਂਦਾ ਹੈ ਅਤੇ ਹੁਣ ਤੱਕ ਇਹ ਰੋਗ ਜਿਹੜਾ ਅਸਾਧ ਮੰਨਿਆ ਜਾਂਦਾ ਹੈ। ਅਤੇ ਇਨ ਇਸ ਰੋਗ ਨੂੰ ਕੱਟਣ ਦੇ ਨਾਲ, ਸਰਜਰੀ ਕਰਾਉਣ ਦੇ ਨਾਲ ਜਾਂ ਰੈਡੀਏਸ਼ ਰੈਡੀਏਸ਼ਨ ਉਹਨੂੰ ਜਲਾਉਣ ਦੇ ਨਾਲ ਇਹ ਬਹੁਤ ਹੀ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ ਅਤੇ ਇੱਕ ਜਗ੍ਹਾ ਨੂੰ ਛੱਡ ਕੇ ਇਹ ਦੂਸਰੀ ਜਗ੍ਹਾ ਹੋ ਜਾਂਦਾ ਹੈ। ਜਿਵੇਂ ਕਿ ਮੰਨ ਲਓ ਕਿਸੇ ਲੇਡੀ ਦੇ ਇੱਕ ਬ੍ਰੈਸਟ ਦੇ ਵਿੱਚ ਜੇਕਰ ਕੈਂਸਰ ਦੀ ਗਰੋਥ ਹੋ ਗਈ ਹੈ, ਉਹਨੂੰ ਰਿਮੂਵ ਕੀਤਾ ਜਾਂਦਾ ਹੈ ਅਤੇ ਉਹ ਉਸ ਜਗ੍ਹਾ ਨੂੰ ਛੱਡ ਕੇ ਕਿਸੇ ਦੂਸਰੀ ਦੂਸਰੀ ਬ੍ਰੈਸਟ ਦੇ ਵਿੱਚ ਜਾਂ ਕਿਸੇ ਦੀ ਸਰੀਰ ਦੇ ਦੂਸਰੇ ਹੋਰ ਪਾਰਟ ਦੇ ਵਿੱਚ ਇਹ ਡਿਵੈਲਪ ਹੋ ਜਾਂਦਾ ਹੈ। ਪਰ ਇਲੈਕਟ੍ਰੋਹੋਮੋਪੈਥੀ ਇੱਕ ਇਹੋ ਜਿਹੀ ਚਿਕਿਤਸਾ ਪ੍ਰਣਾਲੀ ਹੈ ਜਿਹਦੇ ਵਿੱਚ ਇਹ ਬਹੁਤ ਵੱਡੀ ਵਿਸ਼ੇਸ਼ਤਾ ਹੈ ਕਿ ਕੈਂਸਰ ਨੂੰ ਵਧਣ ਤੋਂ ਵਾਕਿਆ ਹੀ ਰੋਕਿਆ ਜਾ ਸਕਦਾ ਹੈ, ਕਿਉਂਕਿ ਇਸ ਇਲਾਜ ਪ੍ਰਣਾਲੀ ਦੇ ਵਿੱਚ ਇਹੋ ਜਿਹੀਆਂ ਦਵਾਈਆਂ ਹਨ ਜੋ ਜੋ ਕਿ ਸਾਡੇ ਰਕਤ ਅਤੇ ਰਸ ਨੂੰ ਸ਼ੁੱਧ ਕਰਦੀਆਂ ਹਨ ਅਤੇ ਉਹ ਨਰਵਸ ਸਿਸਟਮ ਦੁਆਰਾ ਆਪਣਾ ਜੋ ਕਿ ਨਰਵਸ ਸਿਸਟਮ ਦੁਆਰਾ ਕੰਮ ਕਰਕੇ ਸਾਡੇ ਰਕਤ ਅਤੇ ਰਸ ਨੂੰ ਸ਼ੁੱਧ ਕਰ ਦਿੰਦੀਆਂ ਹਨ ਅਤੇ ਉਹਦੇ ਨਾਲ ਜੋ ਸਾਡੇ ਸਰੀਰ ਦੇ ਅੰਦਰ ਜਿਹੜੇ ਸੈੱਲ ਡੈਮੇਜ ਹੋ ਚੁੱਕੇ ਹਨ ਜਾਂ ਨਿਰਜੀਵ ਹਨ, ਉਹਨਾਂ ਨੂੰ ਜੀਵਤ ਕਰ ਦਿੰਦੀਆਂ ਹਨ ਅਤੇ ਉਹਨਾਂ ਨੂੰ ਜੀਵਿਤ ਕਰ ਦਿੰਦੀਆਂ ਹਨ ਅਤੇ ਕੈਂਸਰ ਨੂੰ ਉਹ ਪੈਦਾ ਨਹੀਂ ਹੋਣ ਦਿੰਦੀਆਂ। ਇਲੈਕਟ੍ਰੋਹੋਮੋਪੈਥੀ ਦੇ ਵਿੱਚ ਇੱਕ ਬਹੁਤ ਵੱਡੀ ਵਿਸ਼ੇਸ਼ਤਾ ਹੈ। ਇਲੈਕਟ੍ਰੋਹੋਮੋਪੈਥੀ ਦੀਆਂ ਦਵਾਈਆਂ ਕੈਂਸਰ ਰੋਗ ਦੇ ਕਿਸੇ ਵੀ ਤਰ੍ਹਾਂ ਦੇ ਦਰਦ ਨੂੰ ਬਹੁਤ ਹੀ ਜਲਦੀ ਠੀਕ ਕਰ ਲੈਂਦੀਆਂ ਹਨ ਅਤੇ ਉਹਦੇ ਵਿੱਚ ਸਾਨੂੰ ਸਡੇਸ਼ਨ ਜਾਂ ਮੋਰਫਿਨ, ਨੋਰਫਿਨ ਜਾਂ ਅਫੀਮ ਤੋਂ ਤਿਆਰ ਕੀਤੇ ਹੋਏ ਇੰਜੈਕਸ਼ਨਾਂ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਜੋ ਰਸੌਲੀ ਹੁੰਦੀ ਹੈ, ਇਹ ਹੌਲੀ ਹੌਲੀ ਮੁਲਾਇਮ ਹੋ ਕੇ ਉਹ ਬਿਲਕੁਲ ਡਿਜ਼ੋਲਵ ਹੋ ਜਾਂਦੀ ਹੈ ਅਤੇ ਕੈਂਸਰ ਦੇ ਰੋਗ ਨੂੰ ਇਸ ਤੋਂ ਉੱਪਰ ਕੋਈ ਇਲਾਜ ਪ੍ਰਣਾਲੀ ਹੋਰ ਨਹੀਂ ਹੈ, ਕਿਉਂਕਿ ਇਸ ਇਲਾਜ ਦੇ ਦੌਰਾਨ ਨਾ ਤਾਂ ਪੇਸ਼ੈਂਟ ਦੀ ਇਮਿਊਨਿਟੀ ਹੀ ਘਟਦੀ ਹੈ ਤੇ ਨਾ ਪੇਸ਼ੈਂਟ ਦੇ ਵਿੱਚ ਕਿਸੇ ਤਰ੍ਹਾਂ ਦੀ ਕਮਜ਼ੋਰੀ ਹੁੰਦੀ ਹੈ ਤੇ ਨਾ ਇਸ ਇਲਾਜ ਦੇ ਨਾਲ ਪੇਸ਼ੈਂਟ ਦੇ ਉੱਤੇ ਕੋਈ ਹੋਰ ਕਿਸੇ ਵੀ ਕਿਸਮ ਦਾ ਕੋਈ ਸਾਈਡ ਇਫੈਕਟ ਹੁੰਦਾ ਹੈ। ਤੇ ਕਹਿਣ ਦਾ ਭਾਵ, ਇਸ ਇਲਾਜ ਦੇ ਦੌਰਾਨ ਰੋਗੀ ਬਿਲਕੁਲ ਠੀਕ ਹੋ ਜਾਂਦਾ ਹੈ ਅਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਰੋਗੀ ਦੇ ਸਰੀਰ ਦੀ, ਮਰੀਜ਼ ਦੇ ਸਰੀਰ ਦੀ ਕਾਇਆ ਕਲਪ ਜਿਹੜੀ ਹੈਗੀ ਹੈ ਉਹ ਹੋ ਜਾਂਦੀ ਹੈ। ਬਿਲਕੁਲ ਉਸ ਨੈਚੁਰਲ ਤਰੀਕੇ ਦੇ ਨਾਲ ਜਿਹੜਾ ਪੇਸ਼ੈਂਟ ਹੈ ਉਹ ਠੀਕ ਹੋ ਜਾਂਦਾ ਹੈ। ਤੇ ਅੱਜ ਦੀ ਮੇਰੀ ਵੀਡੀਓ ਕੈਂਸਰ ਤੇ ਇਹ ਮੇਰਾ ਟੌਪਿਕ ਇੰਨਾ ਸੀ ਜੋ ਮੈਂ ਆਪ ਲਈ ਬੜੀ ਮਿਹਨਤ ਦੇ ਨਾਲ ਤਿਆਰ ਕੀਤਾ ਔਰ ਲੈ ਕੇ ਆਇਆ। ਮੈਂ ਆਸ ਕਰਦਾ ਕਿ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇਗੀ ਔਰ ਤੁਸੀਂ ਇਹਨੂੰ ਕਮੈਂਟ ਤੇ ਸ਼ੇਅਰ ਕਰਕੇ ਮੈਨੂੰ ਦੱਸਣਾ ਤੇ ਨਾਲ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਕਿ ਜਿੰਨਾ ਕੁ ਹੋ ਸਕੇ ਅਸੀਂ ਇਸ ਸਿਸਟਮ ਦੇ ਥਰੂ ਆਪਣੇ ਸਮਾਜ ਨੂੰ ਸੁਖੀ ਜੀਵਨ ਦੇ ਸਕੀਏ। ਧੰਨਵਾਦ।